ਚੌਂਕੜੀ ਮਾਰਨ ਤੋਂ ਕਤਰਾਉਂਦੇ ਹੋ, ਜਾਂ ਫਿਰ ਚੌਂਕੜੀ ਮਾਰਦੇ ਸਮੇਂ ਤੁਹਾਨੂੰ ਕਦੇ ਲੱਤਾਂ ਸਿੱਧੀਆਂ ਕਰਨੀਆਂ ਪੈਂਦੀਆਂ, ਜਾਂ ਫਿਰ ਇਸ ਪੋਜੀਸ਼ਨ 'ਚ ਬੈਠਣਾ ਪੈਂਦਾ, ਜਾਂ ਫਿਰ ਕਈ ਵਾਰੀ ਚੌਂਕੜੀ ਮਾਰਦੇ ਸਮੇਂ ਤੁਹਾਨੂੰ ਵਿੱਚ ਦੀ ਉੱਠਣਾ ਪੈਂਦਾ, ਤਾਂ ਇਸ ਦੇ ਲਈ ਤੁਹਾਨੂੰ ਦੱਸਾਂਗੇ ਐਕਸਰਸਾਈਜ਼ ਜਿਹੜੀਆਂ ਤੁਸੀਂ ਕਰਕੇ ਆਪਣੀ ਚੌਂਕੜੀ ਮਾਰਨ ਦੀ ਪ੍ਰੋਬਲਮ ਨੂੰ ਠੀਕ ਕਰ ਸਕਦੇ ਹੋ। ਐਕਸਰਸਾਈਜ਼ ਦੱਸਣ ਤੋਂ ਪਹਿਲਾਂ ਇਹਦੇ ਕਾਰਨ ਜਾਣਨਾ ਬਹੁਤ ਜ਼ਰੂਰੀ ਹੈ। ਇਹ ਸਾਨੂੰ ਜ਼ਿਆਦਾਤਰ ਪ੍ਰੋਬਲਮ ਆਉਂਦੀ ਹੈ ਜਦੋਂ ਆਪਣੇ ਹਿੱਪ ਮਸਲ ਆ, ਥਾਈ ਮਸਲ ਆ ਟਾਈਟ ਹੋ ਜਾਂਦੇ ਆ। ਜੇ ਤੁਹਾਨੂੰ ਗੋਡਿਆਂ ਦੀ ਕੋਈ ਪ੍ਰੋਬਲਮ ਨਹੀਂ ਹੈ, ਡਿਸਕ ਦੀ ਕੋਈ ਪ੍ਰੋਬਲਮ ਨਹੀਂ ਹੈ, ਫਿਰ ਵੀ ਤੁਸੀਂ ਚੌਂਕੜੀ ਮਾਰ ਕੇ ਨਹੀਂ ਬੈਠ ਸਕਦੇ। ਇਸ ਦਾ ਕਾਰਨ ਇਹ ਹੈ ਕਿ ਤੁਹਾਡੇ ਜੋ ਮਸਲ ਆ, ਹਿੱਪ ਦੇ ਤੇ ਥਾਈ ਦੇ ਮਸਲ, ਉਹ ਟਾਈਟ ਹੋ ਚੁੱਕੇ ਆ। ਇਹ ਤੁਹਾਨੂੰ ਘੱਟ ਏਜ ਦੇ ਵਿੱਚ ਵੀ ਪ੍ਰੋਬਲਮ ਆ ਸਕਦੀ ਆ। ਬਹੁਤ ਸਾਰੇ ਯੰਗਸਟਰ ਨੂੰ ਵੀ ਇਹ ਪ੍ਰੋਬਲਮ ਆਉਂਦੀ ਹੈ ਕਿ ਉਹ ਨੀਚੇ ਆ ਚੌਂਕੜੀ ਮਾਰ ਕੇ ਨਹੀਂ ਬੈਠ ਸਕਦੇ। ਇਸ ਦਾ ਮੇਨ ਕਾਰਨ ਇਹ ਵੀ ਹੈ ਕਿ ਆਪਣਾ ਜੋ ਲਾਈਫ ਸਟਾਈਲ ਆ ਉਹ ਚੇਂਜ ਹੋ ਚੁੱਕਾ ਹੈ। ਆਪਾਂ ਹੁਣ ਨੀਚੇ ਨਹੀਂ ਬੈਠਦੇ ਆ, ਚੌਂਕੜੀ ਨਹੀਂ ਮਾਰਦੇ ਜਾਂ ਪੈਰਾਂ ਭਾਰ ਨਹੀਂ ਬੈਠਦੇ। ਜੋ ਆਪਾਂ ਖਾਣਾ ਖਾਂਦੇ ਆ ਜਾਂ ਆਫਿਸ ਵਰਕ ਆ, ਜ਼ਿਆਦਾ ਸਮਾਂ ਆਪਾਂ ਸੋਫੇ ਤੇ ਬੈਠਦੇ ਆ, ਚੇਅਰ ਤੇ ਬੈਠਦੇ ਆ, ਜਿਸ ਦੇ ਨਾਲ ਕੀ ਆ, ਮਸਲ ਹੈ ਟਾਈਟ ਹੋ ਜਾਂਦੇ ਆ। ਤਾਂ ਇਸ ਦੇ ਲਈ ਤੁਸੀਂ ਐਕਸਰਸਾਈਜ਼ ਕਰਨੀ ਹੈ ਜਿਹੜੀਆਂ ਤੁਸੀਂ ਕਰਕੇ ਆਪਣੀ ਇਸ ਪ੍ਰੋਬਲਮ ਨੂੰ ਠੀਕ ਕਰ ਸਕਦੇ ਹੋ। ਸਾਰਿਆਂ ਤੋਂ ਪਹਿਲੀ ਐਕਸਰਸਾਈਜ਼ ਦੇ ਵਿੱਚ ਤੁਸੀਂ ਆਪਣੀ ਇੱਕ ਲੱਤ ਨੂੰ ਦੂਸਰੀ ਲੱਤ ਤੇ ਇਸ ਪੋਜੀਸ਼ਨ ਦੇ ਵਿੱਚ ਰੱਖਣਾ ਤੇ ਦੂਸਰੇ ਹੱਥ ਦੇ ਨਾਲ ਇਦਾਂ ਤੁਸੀਂ ਨੀਚੇ ਨੂੰ ਦਬਾਉਣਾ। ਇਦਾਂ ਤੁਸੀਂ 10 ਸੈਕਿੰਡ ਦੇ ਲਈ ਹੋਲਡ ਰੱਖਣਾ, ਫਿਰ ਤੁਸੀਂ ਇਦਾਂ ਰਿਲੈਕਸ ਕਰ ਸਕਦੇ ਹੋ। ਇਦਾਂ ਤੁਸੀਂ 20 ਸੈੱਟ 20 ਰੈਪੀਟੀਸ਼ਨ ਕਰਨੀ ਆ ਇਸ ਐਕਸਰਸਾਈਜ਼ ਦੀਆਂ। ਪਹਿਲਾਂ ਇੱਕ ਸਾਈਡ ਕਰੋ, ਫਿਰ ਸੇਮ ਇਹ ਤੁਸੀਂ ਦੂਸਰੀ ਸਾਈਡ ਕਰਨੀ ਆ। ਨੈਕਸਟ ਐਕਸਰਸਾਈਜ਼ ਤੁਸੀਂ ਬਟਰਫਲਾਈ ਐਕਸਰਸਾਈਜ਼ ਕਰਨੀ ਆ, ਯਾਨੀ ਕਿ ਦੋਨੇ ਪੈਰਾਂ ਨੂੰ ਜੋੜ ਕੇ ਇਸ ਪੋਜੀਸ਼ਨ ਦੇ ਵਿੱਚ ਆਪਣੀਆਂ ਦੋਨੋਂ ਲੈਗਸ ਨੂੰ ਇਦਾਂ ਬਟਰਫਲਾਈ ਐਕਸਰਸਾਈਜ਼ ਕਰਨੀ ਹੈਗੀ। ਇਸ ਐਕਸਰਸਾਈਜ਼ ਦੇ ਨਾਲ ਵੀ ਜੋ ਤੁਹਾਡੀਆਂ ਆਪਣੇ ਥਾਈ ਮਸਲ ਆ, ਹਿੱਪ ਮਸਲ ਆ, ਉਹ ਸਟਰੋਂਗ ਹੋਣਗੇ। ਨੈਕਸਟ ਐਕਸਰਸਾਈਜ਼ ਦੇ ਵਿੱਚ ਤੁਸੀਂ ਸੇਮ ਇਸ ਪੋਜੀਸ਼ਨ ਦੇ ਵਿੱਚ ਹੀ ਬੈਠਣਾ ਤੇ ਇਦਾਂ ਤੁਸੀਂ ਆਪਣੇ ਦੋਨੇ ਹੱਥਾਂ ਦੇ ਨਾਲ ਆਪਣੀਆਂ ਲੈਗਸ ਨੂੰ ਨੀਚੇ ਨੂੰ ਪ੍ਰੈਸ ਕਰਕੇ ਰੱਖਣਾ। ਇਦਾਂ ਪ੍ਰੈਸ ਕਰਨ ਦੇ ਨਾਲ ਤੁਸੀਂ 10 ਸੈਕਿੰਡ ਦੇ ਲਈ ਇਦਾਂ ਹੋਲਡ ਰੱਖਣਾ। ਇਦਾਂ ਕਰਨ ਦੇ ਨਾਲ ਤੁਹਾਡੇ ਇਹ ਜਗ੍ਹਾ, ਸਾਰੀ ਜਗ੍ਹਾ ਸਟ੍ਰੈਚ ਪਏਗਾ, ਜੋ ਤੁਹਾਡੀਆਂ ਨਾੜਾਂ ਨੂੰ ਖਿਚਾਅ ਮਹਿਸੂਸ ਹੋਏਗਾ ਤੇ ਇਸ ਦੇ ਨਾਲ ਜੋ ਤੁਹਾਡੇ ਮਸਲ ਆ ਮਜ਼ਬੂਤ ਹੋਣਗੇ। ਇਸ ਨੂੰ ਤੁਸੀਂ ਦਿਨ ਦੇ ਵਿੱਚ 2 ਵਾਰ ਜ਼ਰੂਰ ਕਰੋ। ਤੁਸੀਂ ਲਗਾਤਾਰ ਇਹ ਐਕਸਰਸਾਈਜ਼ ਕਰੋਗੇ ਤਾਂ ਤੁਸੀਂ ਦੇਖੋਗੇ ਜੋ ਤੁਹਾਡੀ ਚੌਂਕੜੀ ਮਾਰਨ ਦੀ ਪ੍ਰੋਬਲਮ ਆ ਉਹ ਠੀਕ ਹੋਣੀ ਸਟਾਰਟ ਹੋ ਜਾਏਗੀ, ਜਿਸ ਦੇ ਨਾਲ ਤੁਹਾਡੀ ਲੱਤਾਂ ਦੇ ਵਿੱਚ ਬਲੱਡ ਸਰਕੂਲੇਸ਼ਨ ਆ ਵਧੇਗੀ, ਖੂਨ ਦਾ ਸੰਚਾਰ ਆ ਇਨਕਰੀਜ਼ ਹੋਏਗਾ ਤੇ ਤੁਸੀਂ ਇਸ ਪ੍ਰੋਬਲਮ ਨੂੰ ਤੁਸੀਂ ਕੰਟਰੋਲ ਕਰ ਸਕਦੇ ਹੋ। ਗੋਡਿਆਂ ਦੀ, ਡਿਸਕ ਦੀ, ਕੋਈ ਸਰਵਾਈਕਲ।